ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜੌਰੀ ਪਿੰਡ ਵਾਲੀ ਉਦਾਸੀ ਛੱਡ ਰਹੀ ਸੀ। ਦੋਨੋਂ ਵੇਲੇ ਦਾ ਭੋਜਨ ਹੁਣ ਸ਼ਰਤਾਂ ਉੱਪਰ ਨਹੀਂ ਸੀ ਮਿਲਦਾ। ਨਾਰਾਇਣ ਦਾਸ ਬਣਿਆ ਲਕਸ਼ਮਣ ਦੇਵ ਹੁਣ ਮੋਲ ਰਿਹਾ ਸੀ। ਆਪਣੇ ਟੋਲੇ ਵਿੱਚ ਉਹ ਬਹੁਤ ਹੀ ਪਿਆਰਾ ਤੇ ਹਸਮੁਖ ਬਾਲ ਸਾਧੂ ਬਣ ਗਿਆ ਸੀ। ਜਾਨਕੀ ਪ੍ਰਸਾਦ ਨੇ ਹੁਣ ਉਸ ਨੂੰ ਦਰ-ਦਰ ਜਾ ਕੇ ਭਿੱਖਿਆ ਮੰਗਣ ਦੀ ਆਗਿਆ ਦੇ ਦਿੱਤੀ। ਉਸ ਦੀ ਮੋਹਣੀ ਸੂਰਤ ਵੇਖ ਕੇ ਔਰਤਾਂ ਖੁੱਲ੍ਹੇ ਹੱਥੀਂ ਭਿੱਖਿਆ ਦਿੰਦੀਆਂ। ਜਦੋਂ ਡੇਰੇ ਆ ਕੇ ਸਾਰੇ ਚੇਲੇ ਆਪਣੀਆਂ ਬਗਲੀਆਂ ਖਾਲੀ ਕਰਦੇ ਤਾਂ ਬਹੁਤੀ ਵਾਰ ਨਾਰਾਇਣ ਦਾਸ ਦੀ ਭਿੱਖਿਆ ਸਮੱਗਰੀ ਜ਼ਿਆਦਾ ਹੁੰਦੀ। ਜਾਨਕੀ ਪ੍ਰਸਾਦ ਖੁਸ਼ ਹੋ ਕੇ ਉਸ ਨੂੰ ਬੁੱਕਲ ਵਿੱਚ ਲੈ ਲੈਂਦਾ, ਪੁੱਛਦਾ, ਦਾਨ ਦਕਸ਼ਣਾ ਦੇ ਨਾਲ ਗਾਲ੍ਹਾਂ ਦਾ ਪ੍ਰਸਾਦ ਵੀ ਮਿਲਦਾ ਹੈ ਪੁੱਤਰ? ਨਾ ਗੁਰੂ ਜੀ, ਕਦੇ ਵੀ ਨਹੀਂ। ਕੁਝ ਮਾਤਾਵਾਂ ਆਖਦੀਆਂ ਨੇ, ਇੱਥੇ ਬੈਠ ਕਰ ਭੋਜਨ ਕਰ। ਮੈਂ ਕਹਿ ਦਿੰਦਾ ਹਾਂ, ਗੁਰੂ ਜੀ ਦੀ ਆਗਿਆ ਨਹੀਂ ਹੈ। ਨਾਰਾਇਣ ਦਾਸ ਖੁਸ਼ ਹੋ ਕੇ ਦੱਸਦਾ। ਸਾਧੂ ਹੈਰਾਨ ਹੁੰਦੇ, ਅਜੇ ਤੱਕ ਸਾਨੂੰ ਤਾਂ ਕਿਸੇ ਔਰਤ ਨੇ ਘਰ ਵਿੱਚ ਬਿਠਾ ਕੇ ਭੋਜਨ ਕਰਨ ਲਈ ਨਹੀਂ ਕਿਹਾ। ਚੇਲੇ ਗੋਮਤੀ ਦਾਸ ਨੇ ਪੁੱਛਿਆ, ਗੁਰੂ ਜੀ, ਇਹ ਛੋਹਰਾ ਅਸਾਂ ਨਾਲੋਂ ਵਧੇਰੇ ਭਿੱਖਿਆ ਕਿਵੇਂ ਲੈ ਆਉਂਦਾ ਹੈ? ਜਾਨਕੀ ਪ੍ਰਸਾਦ ਹੱਸਣ ਲੱਗਾ। ਚੇਲੇ ਹੋਰ ਹੈਰਾਨ ਹੋ ਗਏ, ਇਸ ਵਿੱਚ ਇਸ ਤਰ੍ਹਾਂ ਹੱਸਣ ਵਾਲੀ ਕਿਹੜੀ ਗੱਲ ਹੈ? ਉਹਨਾਂ ਦੇ ਮਨਾਂ ਵਿੱਚ ਬਾਲ ਸਾਧੂ ਲਈ ਈਰਖਾ ਜਾਗ ਉੱਠੀ। ਜਾਨਕੀ ਪ੍ਰਸਾਦ ਸਭ ਸਮਝਦਾ ਸੀ। ਚੇਲੇ ਬਾਲਕ ਨਾਲ ਰੁੱਖਾ ਵਿਵਹਾਰ ਕਰਨ ਲੱਗੇ। ਇੱਕ ਦਿਨ ਜਾਨਕੀ ਪ੍ਰਸਾਦ ਨੇ ਸਮਝਾਇਆ, ਈਰਖਾ ਮਨੁੱਖ ਦੀ ਆਤਮਾ ਸਾੜ ਦਿੰਦੀ ਹੈ ਭਗਤ ਜਨੋ। ਬਾਲ ਮਨ ਪਰਮਾਤਮਾ ਦੇ ਵਧੇਰੇ ਨੇੜੇ ਹੁੰਦਾ ਹੈ। ਅਜੇ ਨਾਰਾਇਣ ਦਾਸ ਅੰਦਰ ਲਾਲਸਾਵਾਂ, ਕਾਮ ਇੱਛਾ, ਲਾਲਚ ਪੈਦਾ ਨਹੀਂ ਹੋਇਆ। ਬਾਲ ਰੱਬ ਦਾ ਲਘੂ ਰੂਪ ਹੁੰਦਾ ਹੈ। ਦਾਨੀ ਭਿਖਾਰੀ ਦੇ ਕੱਪੜੇ ਜਾਂ ਸੂਰਤ ਵੇਖਦਾ ਹੈ, ਪਰ ਬਾਲ ਮਨ ਦਾਤੇ ਦੀ ਆਤਮਾ ਪਛਾਣ ਲੈਂਦਾ ਹੈ। ਜਿਹੜੇ ਬੰਦੇ ਸਾਧੂ ਜਾਂ ਪੁਜਾਰੀ ਬਹੁਤੇ ਧਰਮੀ ਬਣਦੇ ਨੇ, ਪੂਜਾ ਪਾਠ ਕਰਨ ਵਾਲੇ ਹੁੰਦੇ ਨੇ, ਉਹਨਾਂ ਵਿੱਚ ਹੌਲੀ-ਹੌਲੀ ਹਉਮੈ ਪੈਦਾ ਹੋ ਜਾਂਦੀ ਹੈ। ਉਹ ਸਮਝਦੇ ਹਨ ਜਾਂ ਸਮਝਣ ਲੱਗਦੇ ਹਨ, ਅਸੀਂ ਪਰਮਾਤਮਾ ਦੇ ਬਹੁਤ ਨੇੜੇ ਹਾਂ। ਉਹ ਸੰਸਾਰੀ ਮਨੁੱਖ ਦੀ ਪਰਵਾਹ ਕਰਨੀ ਛੱਡ ਦਿੰਦੇ ਨੇ। ਸਾਨੂੰ ਪ੍ਰਕਿਰਤੀ ਜੈਸਾ, ਕੁਦਰਤ ਜੈਸਾ ਬਣਨਾ ਪਵੇਗਾ। ਲੈਣਾ ਕੁਝ ਨਹੀਂ, ਸਿਰਫ ਦੇਣਾ ਹੈ।
ਕੋਈ ਪੱਥਰ ਵੀ ਮਾਰਦਾ ਹੈ ਤਾਂ ਰੁੱਖ ਫਲ ਦਿੰਦੇ ਨੇ। ਤਪੱਸਿਆ, ਸਾਧਨਾ ਨਾਲ ਆਪਣੀਆਂ ਇੱਛਾਵਾਂ ਮਾਰਨੀਆਂ ਹੋਣਗੀਆਂ। ਕੁਦਰਤ ਦੇ ਰਹੱਸ ਨੂੰ ਸਮਝਣਾ ਪਵੇਗਾ। ਹਰ ਰਹੱਸ ਦੀ ਕੋਈ ਨਾ ਕੋਈ ਚਾਬੀ ਹੁੰਦੀ ਹੈ। ਪਰਮਾਤਮਾ ਦੀ ਭਗਤੀ, ਪੂਜਾ, ਨਿਸ਼ਕਾਮ ਹੋ ਕੇ ਮਨੁੱਖਾਂ ਦੀ ਸੇਵਾ, ਇਹ ਸਭ ਸਾਨੂੰ ਚਾਬੀਆਂ ਦੀ ਸਿਆਣ ਅਤੇ ਇਸ ਨੂੰ ਵਰਤਣ ਦੀ ਜਾਚ ਸਿਖਾਉਂਦੀਆਂ ਨੇ। ਈਰਖਾ ਮਾਰੋ, ਪਿਆਰ ਕਰਨਾ ਸਿੱਖੋ। ਉਸ ਗੁਰੂ ਤੋਂ ਵੱਡਾ ਕੋਈ ਨਹੀਂ ਜਿਹੜਾ ਆਪਣੇ ਚੇਲਿਆਂ ਨੂੰ, ਭਗਤਾਂ ਨੂੰ ਬ੍ਰਿਛਾਂ ਵਰਗਾ ਬਣਾ ਸਕੇ। ਜਿੰਨੀ ਠੰਡੀ ਛਾਂ ਮਨੁੱਖ ਦੇ ਸਕਦਾ ਹੈ, ਬ੍ਰਿਛ ਨਹੀਂ ਦੇ ਸਕਦਾ। ਬ੍ਰਿਛ ਕੋਲੋਂ ਸਾਨੂੰ ਚੱਲ ਕੇ ਜਾਣਾ ਪੈਂਦਾ ਹੈ। ਮਨੁੱਖ ਖੁਦ ਲੋੜਵੰਦ ਕੋਲ ਪਹੁੰਚ ਸਕਦਾ ਹੈ। ਮਨ ਦੀ ਪਵਿੱਤਰਤਾ ਅਤੇ ਸੇਵਾ ਭਾਵਨਾ ਨਾ ਮਰਨ ਦੇਣੀ ਭਗਤ ਜਨੋ, ਬੈਰਾਗੀ ਜੀਵਨ ਦਾ ਇਹੀ ਧਰਮ ਹੈ। ਗੁਰੂ ਜੀ ਦੇ ਪ੍ਰਵਚਨ ਸੁਣ ਕੇ ਸਾਧੂ ਸ਼ਾਂਤ ਹੋ ਗਏ। ਸਾਧੂਆਂ ਅਤੇ ਗੁਰੂ ਜੀ ਨੂੰ ਬਚਨ ਬਿਲਾਸ ਕਰਦੇ ਛੱਡ ਕੇ ਨਰਾਇਣ ਦਾਸ ਸ਼ਿਕਲੀਗਰਾਂ ਤੇ ਆਪਣੇ ਦੋਸਤਾਂ ਵੱਲ ਦੌੜ ਗਿਆ। ਇਸ ਵੇਲੇ ਉਹ ਉਹਨਾਂ ਨਾਲ ਨਕਲੀ ਤੀਰ ਕਮਾਨ ਅਤੇ ਲੱਕੜ ਦੀਆਂ ਤਲਵਾਰਾਂ ਨਾਲ ਲੜਾਈ ਲੜਾਈ ਖੇਡ ਰਿਹਾ ਸੀ। ਬਾਲ ਨਰਾਇਣ ਦਾਸ ਨੂੰ ਕੀ ਪਤਾ ਸੀ, ਇਹ ਲੜਾਈ ਲੜਾਈ ਦੀ ਖੇਡ ਉਸ ਦੇ ਜੀਵਨ ਦਾ ਨਸੀਬਾ ਬਣੇਗੀ। ਉਸ ਦੇ ਨਾਮ ਤੋਂ ਮੁਗਲ ਸਲਤਨਤ ਕੰਬ ਉੱਠਿਆ ਕਰੇਗੀ ਤੇ ਉਹ ਅੰਤ ਜੀਵਨ ਤੱਕ ਮੁਗਲ ਹਾਕਮਾਂ ਦੀਆਂ ਅੱਖਾਂ ਦੀ ਰੜਕ ਬਣਿਆ ਕਰੇਗਾ। ਨਰਾਇਣ ਦਾਸ ਸ਼ਿਕਲੀਗਰਾਂ ਦੇ ਮੁੰਡਿਆਂ ਦੇ ਦੋ ਧੜੇ ਬਣਾ ਲੈਂਦਾ। ਇੱਕ ਦੀ ਅਗਵਾਈ ਆਪ ਕਰਦਾ। ਜਦ ਤੱਕ ਡੇਰੇ ਵੱਲੋਂ ਉਸ ਨੂੰ ਹਾਕ ਨਾ ਪੈਂਦੀ, ਉਹ ਸ਼ਿਕਲੀਗਰਾਂ ਦੀ ਬਸਤੀ ਵਿੱਚ ਹੀ ਵਿਹਲਾ ਸਮਾਂ ਗੁਜ਼ਾਰਦਾ। ਕਦੇ-ਕਦੇ ਜਾਨਕੀ ਪ੍ਰਸਾਦ ਨਰਾਇਣ ਦਾਸ ਦੇ ਮਸਤਕ ਵੱਲ ਲਗਾਤਾਰ ਟਿਕਟਿਕੀ ਲਗਾ ਕੇ ਦੇਖਦਾ ਰਹਿੰਦਾ। ਉਸ ਦੀਆਂ ਅੱਖਾਂ ਦੀ ਚਮਕ ਵੇਖ ਕੇ ਸੋਚੀਂ ਪੈ ਜਾਂਦਾ, ਆਪਣੇ ਆਪ ਨਾਲ ਗੱਲਾਂ ਕਰਦਾ, ਮੈਨੂੰ ਇਹ ਸਧਾਰਨ ਬਾਲ ਨਹੀਂ ਜਾਪਦਾ। ਫਿਰ ਹੌਲੀ-ਹੌਲੀ ਗਾਉਣ ਲੱਗਦਾ, ਤਨ ਦਾ ਭਰੋਸਾ ਪਲ ਤਾਜ਼ਾ ਪਲ ਬੈਹਾ, ਲੱਖ ਸ਼ੁਕਰਾਨੇ ਕੀਜੈ ਜਿੰਦ ਨਰੋਈ ਹੈ। ਨਰਾਇਣ ਦਾਸ ਨੂੰ ਹੁਣ ਤੀਰ ਕਮਾਨ ਦਾ ਇੰਨਾ ਅਭਿਆਸ ਹੋ ਗਿਆ ਸੀ, ਉਹ ਰੁੱਖਾਂ ਉੱਪਰ ਬੈਠੇ ਪਰਿੰਦੇ ਤਾਂ ਫੜ ਹੀ ਲੈਂਦਾ ਸੀ, ਕਈ ਵਾਰ ਉੱਡਦੇ ਪਰਿੰਦੇ ਵੀ ਉਸ ਦਾ ਸ਼ਿਕਾਰ ਬਣ ਜਾਂਦੇ ਸਨ। ਉਹ ਪਹਿਲਾਂ ਖਰਗੋਸ਼ਾਂ ਨੂੰ ਝਾੜੀਆਂ ਵਿੱਚੋਂ ਭਜਾਉਂਦਾ, ਫਿਰ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਦਾ। ਇੱਕ ਦਿਨ ਸ਼ਿਕਲੀਗਰਾਂ ਦੇ ਮੁੰਡਿਆਂ ਨਾਲ ਨਦੀ ਕਿਨਾਰੇ ਖੇਡ ਰਹੇ ਸਨ।
ਤੀਰ ਕਮਾਨ ਪਾਸੇ ਰੱਖੇ ਹੋਏ ਸਨ। ਨਦੀ ਦੇ ਪਾਰਲੇ ਕੰਢੇ ਹਿਰਨਾਂ ਦਾ ਇੱਕ ਜੋੜਾ ਆ ਪਾਣੀ ਪੀਣ ਆਇਆ। ਇੱਕ ਮੁੰਡੇ ਨੇ ਨਰਾਇਣ ਦਾਸ ਨੂੰ ਛੇੜਿਆ, "ਨਰਾਇਣ, ਜੇ ਏਨੀ ਦੂਰ ਤੂੰ ਇੱਕ ਨੂੰ ਮਾਰ ਲਏਂ ਤਾਂ ਫਿਰ ਜਾਣੀਏ ਤੇਰਾ ਨਿਸ਼ਾਨਾ ਪੱਕਾ।" ਨਰਾਇਣ ਦਾਸ ਨੇ ਵੰਗਾਰ ਕਬੂਲ ਕਰਦਿਆਂ ਝੱਟ ਤੀਰ ਕਮਾਨ ਚੁੱਕਿਆ, ਨਿਸ਼ਾਨਾ ਸੇਧਿਆ ਤੇ ਫਿਰ ਪੂਰੀ ਤਾਕਤ ਨਾਲ ਤੀਰ ਛੱਡ ਦਿੱਤਾ। ਅਗਲੇ ਪਲ ਜੋੜੇ ਵਿੱਚੋਂ ਇੱਕ ਦੇ ਤੀਰ ਲੱਗਾ। ਦੋਵੇਂ ਘਬਰਾ ਕੇ ਦੌੜੇ, ਪਰ ਇੱਕ ਹਿਰਨ ਡਿੱਗ ਪਿਆ। ਮੁੰਡਿਆਂ ਨੇ ਤਾੜੀਆਂ ਮਾਰੀਆਂ, ਨਰਾਇਣ ਦਾਸ ਨੂੰ ਚੁੱਕ ਕੇ ਉਛਾਲਿਆ। ਉਦੋਂ ਹੀ ਬਸਤੀ ਦੇ ਕੁਝ ਲੋਕ ਪਾਰਲੇ ਕੰਢੇ ਵੱਲ ਆਉਂਦੇ ਦਿਸੇ ਤਾਂ ਸਾਰੇ ਬਾਲਕ ਡਰ ਕੇ ਨੱਠ ਗਏ। ਲੋਕਾਂ ਨੇ ਗੇਰੂਏ ਰੰਗ ਦੇ ਚੋਲੇ ਵਾਲੇ ਬਾਲ ਸਾਧੂ ਨੂੰ ਵੇਖ ਲਿਆ। ਕੁਝ ਦੇਰ ਬਾਅਦ ਲੋਕ ਡੇਰੇ ਆ ਗਏ, ਜਾਨਕੀ ਪ੍ਰਸਾਦ ਨੂੰ ਮਿਲੇ। ਜਾਨਕੀ ਪ੍ਰਸਾਦ ਨੂੰ ਬਸਤੀ ਦੇ ਲੋਕਾਂ ਦੇ ਆਉਣ ਦਾ ਕਾਰਨ ਪਤਾ ਲੱਗਿਆ ਤਾਂ ਉਸ ਨੇ ਹੈਰਾਨ ਹੋ ਕੇ ਪੁੱਛਿਆ, "ਅਜੇ ਤਾਂ ਉਹ ਬਾਲ ਉਮਰ 'ਚ ਹੈ, ਤੁਸੀਂ ਅੱਖੀਂ ਵੇਖਿਆ ਹੈ ਉਸ ਨੂੰ ਤੀਰ ਚਲਾਉਂਦੇ?" "ਹਾਂ ਸਵਾਮੀ ਜੀ, ਅਸੀਂ ਲੰਘ ਰਹੇ ਸਾਂ ਉੱਧਰੋਂ, ਅਸਾਂ ਦੇ ਸਾਹਮਣੇ ਹੀ ਜਾਨਵਰ ਡਿੱਗ ਕੇ ਤੜਫ ਰਿਹਾ ਸੀ। ਇੱਧਰ ਵੇਖਿਆ ਤਾਂ ਬਾਲ ਸਾਧੂ ਦੇ ਹੱਥ ਵਿੱਚ ਤੀਰ ਕਮਾਨ ਸੀ। ਸਾਨੂੰ ਵੇਖਦਿਆਂ ਹੀ ਦੌੜ ਪਏ। ਦੁੱਖ ਦੀ ਗੱਲ ਇਹ ਹੈ ਸਵਾਮੀ ਜੀ, ਉਹ ਹਿਰਨੀ ਸੀ ਤੇ ਇੱਕ ਅੱਧ ਮਹੀਨੇ ਵਿੱਚ ਉਸ ਬੱਚੇ ਜਣਦੇ ਸਨ।" ਸੁਣ ਕੇ ਜਾਨਕੀ ਪ੍ਰਸਾਦ ਨੂੰ ਬਹੁਤ ਦੁੱਖ ਹੋਇਆ। ਉਸ ਨੇ ਸਮਝਾ ਬੁਝਾ ਕੇ ਬਸਤੀ ਦੇ ਲੋਕਾਂ ਨੂੰ ਤੋਰ ਦਿੱਤਾ ਤੇ ਭਰੋਸਾ ਦਿੱਤਾ, ਅੱਗੇ ਤੋਂ ਬਾਲਕ ਅਜਿਹਾ ਨਹੀਂ ਕਰੇਗਾ। ਬਸਤੀ ਦੇ ਲੋਕ ਚਲੇ ਗਏ। ਫਿਰ ਉਸ ਨੇ ਇੱਕ ਚੇਲਾ ਭੇਜ ਕੇ ਨਰਾਇਣ ਦਾਸ ਨੂੰ ਬੁਲਵਾਇਆ। ਸ਼ਿਕਲੀਗਰਾਂ ਦੇ ਮੁੰਡਿਆਂ 'ਚ ਘਿਰਿਆ ਬੈਠਾ ਉਹ ਸੱਚਮੁੱਚ ਹੀ ਡਰਿਆ ਹੋਇਆ ਸੀ। ਉਸ ਨੂੰ ਸੱਚ ਹੀ ਨਹੀਂ ਸੀ ਆ ਰਿਹਾ, ਉਸ ਦੇ ਤੀਰ ਨਾਲ ਜਾਨਵਰ ਮਰ ਗਿਆ। ਉਹ ਤਾਂ ਸੋਚਦਾ ਸੀ ਤੀਰ ਉਰੇ-ਪਰੇ ਡਿੱਗੇਗਾ, ਹਰਨ ਦੌੜਨਗੇ ਤੇ ਉਹ ਸਾਰੇ ਖੂਬ ਮਜ਼ਾ ਲੈਣਗੇ। ਪਰ ਇਹ ਕਿਵੇਂ ਹੋ ਗਿਆ? ਚੇਲੇ ਦੇ ਪਿੱਛੇ ਲੁਕਦਾ ਡਰਦਾ ਉਹ ਡੇਰੇ ਅੰਦਰ ਦਾਖ਼ਲ ਹੋਇਆ। ਸਾਰਿਆਂ ਦੇ ਸਾਹਮਣੇ ਗੁਰੂ ਨੇ ਉਸ ਨੂੰ ਡਾਂਟਣਾ ਚੰਗਾ ਨਾ ਸਮਝਿਆ। ਬਾਲਕ ਨੇ ਦੋਵੇਂ ਕੰਨ ਫੜ ਕੇ ਕਿਹਾ, "ਭੁੱਲ ਹੋ ਗਈ ਗੁਰੂ ਜੀ।" ਨਾਲ ਹੀ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਕਿਰਨ ਲੱਗੇ।
ਜਾਨਕੀ ਪ੍ਰਸਾਦ ਉੱਠਿਆ। ਨਰਾਇਣ ਦਾਸ ਡਰ ਗਿਆ, ਹੁਣ ਮਾਰ ਪਏਗੀ, ਅਸੀਂ ਤਾਂ ਖੇਡਦੇ ਪਏ ਸਾਂ। ਹੁਣ ਉਹ ਰੋਣ ਲੱਗ ਪਿਆ। "ਬੱਸ, ਚੁੱਪ ਕਰ।" ਗੁਰੂ ਨੇ ਬਾਲਕ ਦੀਆਂ ਅੱਖਾਂ ਪੂੰਝੀਆਂ। "ਜਾ, ਅੰਦਰ ਜਾ ਕੇ ਭੋਜਨ ਕਰ ਲੈ।" ਨਰਾਇਣ ਦਾਸ ਅੰਦਰ ਵੱਲ ਚਲਿਆ ਗਿਆ। ਅੱਜ ਤੋਰ ਬੜੀ ਸੁਸਤ ਸੀ, ਪਹਿਲਾਂ ਵਾਂਗ ਦੁੜੰਗੇ ਮਾਰਦਾ ਨਹੀਂ ਸੀ ਗਿਆ। ਸਾਰੇ ਚੇਲੇ ਹੈਰਾਨ ਸਨ। ਗੁਰੂ ਨੇ ਨਰਾਇਣ ਦਾਸ ਨੂੰ ਕੁਝ ਨਹੀਂ ਆਖਿਆ। ਗੋਮਤੀ ਦਾਸ ਨੇ ਪੁੱਛਿਆ, "ਗੁਰੂ ਜੀ, ਆਪ ਨੇ ਹੀ ਦੱਸਿਆ ਹੈ, ਅਸਾਂ ਦੇ ਪੰਥ ਵਿੱਚ ਜੀਵ ਹੱਤਿਆ ਪਾਪ ਹੈ। ਫਿਰ ਤੁਸੀਂ ਨਰਾਇਣ ਦਾਸ ਨੂੰ ਰੋਕਦੇ ਕਿਉਂ ਨਹੀਂ? ਇਹ ਲੜਕਿਆਂ ਨਾਲ ਝੂਠੀ ਮੂਠੀ ਦੀਆਂ ਲੜਾਈਆਂ ਕਰਨ ਲੱਗਾ ਹੈ। ਪੰਛੀ ਪਰਿੰਦੇ ਮਾਰਦਾ ਰਹਿੰਦਾ ਹੈ। ਇਸ ਨੂੰ ਉਹਨਾਂ ਦੇ ਪ੍ਰਾਣ ਲੈਣ ਦਾ ਕੀ ਹੱਕ ਹੈ, ਜਦ ਇਹ ਉਹਨਾਂ ਨੂੰ ਪ੍ਰਾਣ ਵਾਪਸ ਨਹੀਂ ਦੇ ਸਕਦਾ?" ਜਾਨਕੀ ਪ੍ਰਸਾਦ ਚੇਲਿਆਂ ਦਾ ਇਰਾਦਾ ਸਮਝਦਾ ਸੀ। ਉਹ ਚਾਹੁੰਦੇ ਸਨ ਬਾਲਕ ਨੂੰ ਬੈਰਾਗੀ ਪੰਥ ਵਿੱਚੋਂ ਕੱਢ ਦਿੱਤਾ ਜਾਵੇ ਜਾਂ ਉਸ ਨੂੰ ਮਾਰ ਪਵੇ। ਗੁਰੂ ਡੂੰਘੀ ਸੋਚ ਵਿੱਚ ਲੈਅ ਹੋ ਗਿਆ। ਥੋੜ੍ਹੀ ਸ਼ਾਂਤੀ ਨਾਲ ਆ ਲੱਗੀ। ਅੱਖਾਂ ਬੰਦ ਹੋ ਗਈਆਂ। ਫਿਰ ਹੌਲੀ-ਹੌਲੀ ਸਿਰ ਉਠਾਇਆ। ਬੋਲਿਆ, "ਮੈਂ ਸਮਝਦਾ ਹਾਂ ਖੇਡ-ਖੇਡ ਵਿੱਚ ਬਾਲਕ ਤੋਂ ਭੁੱਲ ਹੋਈ ਹੈ, ਪਰ ਤੁਸਾਂ ਸਭ ਨੂੰ ਇਹ ਵੀ ਜਾਣ ਲੈਣਾ ਚਾਹੀਦਾ ਹੈ, ਬੈਰਾਗੀ ਪੰਥ ਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਅਸੀਂ ਜੰਗਲਾਂ ਵਿੱਚ, ਪਹਾੜਾਂ, ਖੱਡਾਂ, ਕੁੰਦਰਾਵਾਂ ਵਿੱਚ ਭਰਮਣ ਕਰਦੇ ਰਹੀਏ, ਭਿੱਖਿਆ ਮੰਗ ਕੇ ਖਾਈਏ ਤੇ ਖੂੰਖਾਰ ਜਾਨਵਰਾਂ ਦਾ ਸ਼ਿਕਾਰ ਬਣ ਜਾਈਏ। ਬੈਰਾਗੀ ਪੰਥ ਆਪਣੀ ਰਕਸ਼ਾ ਦਾ ਪਾਠ ਵੀ ਦੱਸਦਾ ਹੈ। ਸੰਸਾਰੀ ਜੀਵਾਂ ਪ੍ਰਤੀ ਵੀ ਅਸੀਂ ਅੱਖਾਂ ਨਹੀਂ ਮੀਟ ਸਕਦੇ। ਉਹ ਸਾਨੂੰ ਭੋਜਨ ਦਿੰਦੇ ਹਨ, ਕੱਪੜੇ ਬਸਤਰ ਦਿੰਦੇ ਹਨ। ਇਹ ਕਦੇ ਨਹੀਂ ਹੋ ਸਕਦਾ ਅਸੀਂ ਪਰਮਾਤਮਾ ਦਾ ਨਾਮ ਜਪੀਏ, ਤਪੱਸਿਆ ਕਰੀਏ ਤੇ ਲੋਕ ਭਾਵੇਂ ਮਰਨ, ਭਾਵੇਂ ਜੀਵ, ਭਾਵੇਂ ਹਾਕਮਾਂ ਅਤੇ ਰਾਜਿਆਂ ਬਾਦਸ਼ਾਹਾਂ ਦੇ ਜ਼ੁਲਮ ਸਹਿੰਦੇ ਰਹਿਣ ਤੇ ਅਸੀਂ ਸਵਰਗ ਦੀ ਇੱਛਾ ਕਰਦੇ ਰਹੀਏ। ਅਸਾਂ ਦਾ ਬੈਰਾਗੀ ਪੰਥ ਅਜਿਹੇ ਪੰਥ ਦੀ ਰਵਾਇਤ ਨਹੀਂ ਪਾਲਦਾ। ਅਸੀਂ ਜੰਗਲਾਂ 'ਚ ਭਰਮਣ ਕਰਦੇ ਵੀ ਖੂੰਖਾਰ ਜਾਨਵਰਾਂ ਤੋਂ ਆਪਣਾ ਬਚਾਅ ਕਰਦੇ ਹਾਂ ਨਾ? ਇਸੇ ਤਰ੍ਹਾਂ ਜਦ ਸੰਸਾਰ ਵਿੱਚ ਪਰਜਾ ਉੱਪਰ ਰਾਜ ਕਰਨ ਵਾਲੇ ਹਾਕਮ ਉਹਨਾਂ ਨੂੰ ਆਪਣੀ ਇੱਛਾ ਮੁਤਾਬਕ ਸਵਾਸ ਨਹੀਂ ਲੈਣ ਦਿੰਦੇ, ਜੀਣ ਨਹੀਂ ਦਿੰਦੇ, ਉਹਨਾਂ ਹਾਕਮਾਂ ਨੂੰ ਵੀ ਸ਼ਹਿ ਲਾ ਕੇ, ਘਾਤ ਲਾ ਕੇ, ਪੈਂਤੜਾ ਲੈ ਕੇ ਜੰਗਲੀ ਜਾਨਵਰਾਂ ਵਾਂਗ ਕੋਹ ਘੱਤਣਾ ਚਾਹੀਦਾ ਹੈ। ਇਸ ਵਿੱਚ ਕੋਈ ਪਾਪ ਨਹੀਂ ਹੈ। ਖੂੰਖਾਰ ਜਾਨਵਰਾਂ ਦੀ ਪਛਾਣ ਕਰਨਾ ਜ਼ਰੂਰੀ ਹੈ।
ਬਾਲਕ ਨੂੰ ਅਜੇ ਇੰਨਾ ਪਤਾ ਨਹੀਂ। ਤੁਸਾਂ ਸਾਰਿਆਂ ਨੂੰ ਵੀ ਇਹ ਵਿੱਦਿਆ ਹਾਸਲ ਕਰਨੀ ਜ਼ਰੂਰੀ ਹੈ। ਵਿਪਤਾ ਸਮੇਂ ਅਸਾਂ ਨੂੰ ਆਪਣੀ ਰੱਖਿਆ ਕਰਨ ਦੀ ਜਾਚ ਆਉਣੀ ਚਾਹੀਦੀ ਹੈ। ਨਰਾਇਣ ਦਾਸ ਦੀ ਖੇਡ ਨੇ ਤੁਸਾਂ ਸਭਨਾਂ ਲਈ ਇੱਕ ਨਵਾਂ ਸ਼ੁਗਲ ਪੈਦਾ ਕਰ ਦਿੱਤਾ ਹੈ। ਹੁਣ ਅਸੀਂ ਸਾਰੇ ਨਿਯਮਤ ਸ਼ਸਤਰਾਂ ਦੀ ਵਿੱਦਿਆ ਗ੍ਰਹਿਣ ਕਰਾਂਗੇ। ਆਪਾਂ ਸਿੱਖਾਂਗੇ ਕਿਵੇਂ ਇੱਕ ਦੋ ਜਾਂ ਥੋੜ੍ਹੇ ਬੰਦੇ 50, 100 ਜਾਂ ਇਸ ਤੋਂ ਵੀ ਵਧੇਰੇ ਵੈਰੀ ਜਾਂ ਵਿਰੋਧੀਆਂ ਦੇ ਦੰਦ ਖੱਟੇ ਕਰ ਸਕਦੇ ਹਨ। ਇੱਕ ਗੱਲ ਜਾਣ ਲਓ, ਕੁਦਰਤ ਵੀ ਕਮਜ਼ੋਰਾਂ ਨੂੰ ਖਤਮ ਕਰ ਦਿੰਦੀ ਹੈ। ਅਸੀਂ ਸਦਾ ਕਮਜ਼ੋਰਾਂ ਨਾਲ ਖੜ੍ਹਨਾ ਹੈ। ਮੇਰੀ ਗੱਲ ਸਮਝ ਪੈ ਰਹੀ ਹੈ ਨਾ? ਲੰਮੇ ਪ੍ਰਵਚਨ ਤੋਂ ਬਾਅਦ ਜਾਨਕੀ ਪ੍ਰਸਾਦ ਨੇ ਪੁੱਛਿਆ। ਹਾਂ ਗੁਰੂ ਜੀ, ਇੱਕ ਚੇਲੇ ਨੇ ਕਿਹਾ, ਪਰ ਸਾਰੇ ਚੇਲੇ ਹੈਰਾਨ ਸਨ। ਗੁਰੂ ਦੀਆਂ ਅਜਿਹੀਆਂ ਭਾਵਨਾਵਾਂ ਅਤੇ ਇਹ ਰੂਪ ਉਹਨਾਂ ਪਹਿਲੇ ਕਦੀ ਨਹੀਂ ਸੀ ਵੇਖਿਆ। ਜਾਨਕੀ ਪ੍ਰਸਾਦ ਉੱਠ ਕੇ ਅੰਦਰ ਚਲਿਆ ਗਿਆ। ਚੇਲੇ ਇੱਕ ਦੂਸਰੇ ਨਾਲ ਗੁਫ਼ਤਗੂ ਕਰਨ ਲੱਗੇ। ਆਪਾਂ ਦਰ-ਦਰ ਤੋਂ ਭਿੱਖਿਆ ਮੰਗ ਕੇ ਖਾਣ ਵਾਲੇ ਸਾਧੂ ਲੜਾਕੇ ਕਿਵੇਂ ਬਣ ਸਕਾਂਗੇ? ਪਰ ਗੁਰੂ ਜੀ ਦੇ ਵਿਸ਼ਵਾਸ, ਦ੍ਰਿੜਤਾ, ਸੰਕਲਪ ਅਤੇ ਇਰਾਦੇ ਤੋਂ ਸਾਰੇ ਭਲੀ ਭਾਂਤ ਜਾਣੂ ਸਨ। ਠੰਢ ਵਧ ਗਈ ਸੀ। ਗੁਰੂ ਅਤੇ ਚੇਲੇ ਧੂਣੇ ਦੁਆਲੇ ਬੈਠੇ ਸਨ। ਨਰਾਇਣ ਦਾਸ ਡਰਦਾ ਬਾਹਰ ਨਹੀਂ ਸੀ ਨਿਕਲਿਆ। ਗੋਮਤੀ, ਜਾ ਬਾਲਕ ਨੂੰ ਬਾਹਰ ਲੈ ਆ। ਗੁਰੂ ਦਾ ਆਦੇਸ਼ ਸੁਣ ਕੇ ਗੋਮਤੀ ਉੱਠ ਖੜ੍ਹਾ। ਠਹਿਰ, ਮੈਂ ਵੇਖਦਾਂ, ਆਖ ਕੇ ਜਾਨਕੀ ਪ੍ਰਸਾਦ ਆਪ ਡੇਰੇ ਦੀ ਇੱਕ ਝੋਪੜੀ ਨੁਮਾ ਕੋਠੜੀ ਵਿੱਚ ਗਿਆ। ਨਰਾਇਣ ਦਾਸ ਗੋਡਿਆਂ ਵਿੱਚ ਸਿਰ ਦੇਈ ਚੁੱਪਚਾਪ ਬੈਠਾ ਸੀ। ਆ ਪੁੱਤਰ, ਬਾਹਰ ਧੂਣੇ ਲਾਗੇ ਆ, ਕਹਿੰਦਿਆਂ ਗੁਰੂ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਉਠਾ ਲਿਆ। ਪੁੱਛਿਆ, ਭੋਜਨ ਕੀਤਾ? ਭੁੱਖ ਨਹੀਂ ਹੈ ਗੁਰੂ ਜੀ, ਨਰਾਇਣ ਦਾਸ ਨੇ ਹੌਲੀ ਜਿਹੀ ਕਿਹਾ। ਭੋਜਨ ਉਠਾ, ਗੁਰੂ ਨੇ ਸਖਤੀ ਨਾਲ ਕਿਹਾ। ਨਰਾਇਣ ਦਾਸ ਨੇ ਭੋਜਨ ਵਾਲਾ ਬਰਤਨ ਚੁੱਕ ਲਿਆ। ਚੱਲ ਬਾਹਰ ਆ। ਉਸ ਨੂੰ ਬਾਹਰ ਲੈ ਆ ਕੇ ਧੂਣੇ ਲਾਗੇ ਬਿਠਾਇਆ ਤੇ ਫਿਰ ਆਦੇਸ਼ ਦਿੱਤਾ, ਭੋਜਨ ਖਤਮ ਕਰ। ਨਰਾਇਣ ਦਾਸ ਗੁਰੂ ਵੱਲ ਡਰ ਕੇ ਵੇਖਦਿਆਂ ਭੋਜਨ ਕਰਨ ਲੱਗਾ, ਪਰ ਇਸ ਤਰ੍ਹਾਂ ਜਾਪ ਰਿਹਾ ਸੀ ਜਿਵੇਂ ਭੋਜਨ ਉਸ ਦੇ ਗਲੇ 'ਚ ਹਰ ਵਾਰ ਅਟਕ ਜਾਂਦਾ ਹੋਵੇ। ਨਰਾਇਣ ਦਾਸ ਵੱਲ ਵੇਖਦਿਆਂ ਜਾਨਕੀ ਪ੍ਰਸਾਦ ਦੇ ਚਿਹਰੇ ਉੱਪਰ ਮੁਸਕਾਨ ਆ ਗਈ। ਇੱਕ ਚੇਲੇ ਨੇ ਧੂਣੇ ਵਿੱਚ ਹੋਰ ਲੱਕੜਾਂ ਸਿੱਟ ਦਿੱਤੀਆਂ। ਤੇਰਾ ਤੀਰ ਕਮਾਨ ਕਿੱਥੇ ਹੈ ਨਰਾਇਣ ਦਾਸ? ਗੁਰੂ ਨੇ ਪੁੱਛਿਆ। ਉਹ ਤਾਂ ਗੁਰੂ ਜੀ, ਮੈਂ ਆਪਣੇ ਮਿੱਤਰਾਂ ਕੋਲ ਸੁੱਟ ਆਇਆ।
"ਕਿਉਂ?" ਗੁਰੂ ਨੇ ਹੈਰਾਨ ਹੋ ਕੇ ਪੁੱਛਿਆ। "ਹੁਣ ਮੈਂ ਕਦੀ ਇਸ ਤਰ੍ਹਾਂ ਨਹੀਂ ਖੇਡਾਂਗਾ।" "ਨਹੀਂ ਬੱਚੇ, ਇਸ ਤਰ੍ਹਾਂ ਖੇਡਣਾ ਬੁਰਾ ਨਹੀਂ ਹੈ, ਪਰ ਸਾਨੂੰ ਚੋਣ ਕਰਨੀ ਪਏਗੀ ਅਸੀਂ ਕਿਸ ਜਾਨਵਰ ਉੱਪਰ ਤੀਰ ਚਲਾਉਣਾ ਹੈ। ਅਜੇ ਤੂੰ ਬਾਲ ਏਂ, ਜ਼ਰਾ ਵੱਡਾ ਹੋ ਲੈ, ਮੈਂ ਦੱਸਾਂਗਾ ਅਸੀਂ ਕਿਸ ਦਾ ਸ਼ਿਕਾਰ ਕਰਨਾ ਹੈ ਤੇ ਕਦੋਂ ਕਰਨਾ ਹੈ। ਸਾਰੇ ਜਾਨਵਰ ਖ਼ਤਰਨਾਕ ਨਹੀਂ ਹੁੰਦੇ, ਸਾਰੇ ਮਨੁੱਖ ਸਾਊ ਨਹੀਂ ਹੁੰਦੇ। ਬੁਰੇ ਜਾਨਵਰ ਜਾਂ ਬੁਰੇ ਆਦਮੀ ਨੂੰ ਮਾਰਨਾ ਬੁਰਾਈ ਨਹੀਂ ਹੈ। ਚੰਗੇ-ਬੁਰੇ ਦੀ ਪਛਾਣ ਇੱਕ ਸੱਚਾ ਗੁਰੂ, ਸੱਚਾ ਮੁਰਸ਼ਦ, ਸੱਚਾ ਸਾਧੂ ਜਾਂ ਸੱਚਾ ਸੰਤ ਹੀ ਕਰਵਾ ਸਕਦਾ ਹੈ। ਸੱਚਾ ਗੁਰੂ ਲੱਭਣਾ ਬਹੁਤ ਕਠਿਨ ਹੈ। ਸੱਚਾ ਗੁਰੂ ਦੂਸਰਿਆਂ ਦੀ ਭਲਾਈ ਲਈ ਆਪਣਾ ਜਾਨ ਕੁਰਬਾਨ ਕਰ ਦਿੰਦਾ ਹੈ। ਅਸਾਂ ਸੁਣਿਆ ਹੈ ਪੰਜਾਬ ਵਿੱਚ ਸਿੱਖ ਲੋਕਾਂ ਦਾ ਗੁਰੂ ਨੌਵਾਂ ਨਾਨਕ ਦਿੱਲੀ ਵਿੱਚ ਮੁਗ਼ਲ ਬਾਦਸ਼ਾਹ ਨੇ ਕਤਲ ਕਰਵਾ ਦਿੱਤਾ ਹੈ। ਐਸੇ ਗੁਰੂ ਬਾਰ-ਬਾਰ ਨਹੀਂ ਜਨਮ ਲੈਂਦੇ। ਉਸ ਨੂੰ ਕਤਲ ਕਿਉਂ ਕਰ ਦਿੱਤਾ ਗੁਰੂ ਜੀ?" ਗੋਮਤੀ ਦਾਸ ਨੇ ਪੁੱਛਿਆ। "ਉਸ ਗੁਰੂ ਨੇ ਆਖਿਆ ਸੀ, ਹਰ ਪ੍ਰਾਣੀ ਨੂੰ ਆਪਣੀ ਇੱਛਾ ਅਨੁਸਾਰ ਧਰਮ ਗ੍ਰਹਿਣ ਕਰਨ ਦਾ ਅਧਿਕਾਰ ਹੈ। ਮੁਸਲਮਾਨ ਬਾਦਸ਼ਾਹ ਦਾ ਹੁਕਮ ਸੀ, ਜਾਂ ਮੁਸਲਮਾਨ ਬਣੋ ਜਾਂ ਸੀਸ ਕਟਵਾ ਲਓ। ਗੁਰੂ ਨੇ ਧਰਮ ਨਹੀਂ ਛੱਡਿਆ, ਸੀਸ ਕਟਵਾ ਲਿਆ। ਮੁਗ਼ਲ ਬਾਦਸ਼ਾਹ ਵੀ ਫਿਰ ਖੂੰਖਾਰ ਜਾਨਵਰ ਹੋਏ ਗੁਰੂ ਜੀ?" ਜਦ ਨਰਾਇਣ ਦਾਸ ਨੇ ਪੁੱਛਿਆ ਤਾਂ ਜਾਨਕੀ ਪ੍ਰਸਾਦ ਅਚੰਭੇ ਨਾਲ ਬਾਲਕ ਦੇ ਮੂੰਹ ਵੱਲ ਵੇਖਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।